ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਵਾਸੀ ਜਿਹੜੇ ਆ, ਇਹ ਨਾ ਮਾਈਨਿੰਗ ਡੀਸਿਲਟਿੰਗ ਦੇ ਜਿਹੜਾ ਅਹ, ਸਰਕਾਰ ਨੇ ਇਸ ਟਾਈਮ ਪ੍ਰੈਸ਼ਰ ਪਾਇਆ ਕਿ ਡੀਸਿਲਟਿੰਗ ਕਰਾਓ, ਡੀਸਿਲਟਿੰਗ ਕਰਾਓ, ਉਹਦੇ ਮਕਸਦ ਦੇ ਵਿੱਚ ਇਕੱਠੇ ਹੋਏ ਆ। ਤੇ ਦੇਖੋ, ਸਰਕਾਰ ਦਾ ਵਿੱਚ ਇੰਨਾ ਪ੍ਰੈਸ਼ਰ ਪੈ ਗਿਆ ਕਿ ਇਹ ਨਾ ਐਸੀ ਜਗ੍ਹਾ ਦੇ ਉੱਤੇ ਮੰਤਰੀ ਸਾਹਿਬ ਆ ਕੇ ਕਹਿੰਦਾ ਸੀ ਕਿ ਇਹ ਜਿਹੜੀ ਮਾਈਨਿੰਗ ਹੈ ਬਹੁਤ ਖਤਰਨਾਕ ਹੈ, ਇਹ ਪਿੰਡ ਉੱਜੜ ਗਿਆ। ਪਹਿਲਾਂ ਵੀ ਵਾਕਈ ਸਾਡਾ ਹਰਸਾ ਬੇਲਾ ਜਿਹੜਾ ਉੱਜੜ ਗਿਆ। ਤੇ ਗੱਲ ਹੈ ਤਾਂ ਵੀ ਇਹਨਾਂ ਨੂੰ ਪੱਥਰ ਤਾਂ ਸਾਡਾ ਬਹੁਤ ਦਿਖ ਰਿਹਾ। ਸਾਡਾ ਦੋ ਪਿੰਡਾਂ ਦਾ ਇੱਕ ਸਕੂਲ ਹੈ ਜਿਹੜਾ ਇੱਥੋਂ ਸਾਢੇ ਤਿੰਨ ਕਿਲੋਮੀਟਰ ਬਣਦਾ ਇੱਥੋਂ। ਉਹ ਸਕੂਲ ਦੇ ਵਿੱਚ ਚਾਰ ਸਾਲ ਦੇ ਤੋਂ ਮਾਸਟਰ ਹੈ ਨਹੀਂ, ਉਹ ਨਹੀਂ ਦਿਖ ਰਿਹਾ ਇਹਨਾਂ ਨੂੰ। ਆ ਪੱਥਰ ਜ਼ਰੂਰ ਦਿਖ ਰਿਹਾ। ਉਹ ਤੋਂ ਬਾਅਦ ਇੱਥੋਂ ਸੱਤ ਕਿਲੋਮੀਟਰ ਜਿਹੜਾ ਬੰਦਾ ਪ੍ਰਾਇਮਰੀ ਤੋਂ ਹਾਈ ਚਲਾ ਜਾਂਦਾ ਤੇ ਉਹਦੀ ਉਮਰ ਸਾਰੀ ਮੰਨ ਲਓ ਤੇਰਾਂ ਬਾਰਾਂ ਸਾਲ ਦਾ ਬੱਚਾ ਜਿਹੜਾ ਹਾਈ ਚਲ ਜਾਂਦਾ, ਉਹ ਬਾਰਾਂ ਸਾਲ ਦਾ ਬੱਚਾ, ਇਹਨਾਂ ਨੇ ਬੱਚੇ ਆ ਉਹ ਸਾਈਕਲਾਂ ਦੇ ਉੱਤੇ ਜਾਂਦੇ, ਉਹ ਸਾਢੇ ਸੱਤ ਕਿਲੋਮੀਟਰ ਹੈ ਇੱਥੋਂ। ਉਹ ਨਹੀਂ ਸਰਕਾਰਾਂ ਨੂੰ ਦਿਖ ਰਿਹਾ। ਇੱਥੋਂ ਭਲਾਣ ਤੱਕ ਸੱਤ ਅੱਠ ਖੱਡੇ ਜਿਹੜੇ ਤੇਈ ਦੇ ਵਿੱਚ ਪਏ ਸੀ। ਤੇਈ ਦੇ ਵਿੱਚ ਸਾਡਾ ਜਿਹੜਾ ਇੰਨਾ ਨੁਕਸਾਨ ਹੋਇਆ ਸੀ ਕਿ ਅੱਜ ਸੜਕਾਂ ਦਾ ਬੁਰਾ ਹਾਲ ਹੈ ਸਾਡਾ। ਉਹਦੇ ਉੱਤੇ ਇੱਕ ਮਿੱਟੀ ਦੀ ਟਰਾਲੀ ਤੱਕ ਨਹੀਂ ਪਈ, ਉਹ ਨਹੀਂ ਦਿਖ ਰਿਹਾ ਇਹਨਾਂ ਨੂੰ। ਆਹ ਇਹਨਾਂ ਨੂੰ ਪੱਥਰ ਜ਼ਰੂਰ ਦਿਖ ਰਿਹਾ, ਕਿਉਂਕਿ ਜਦੋਂ ਇਹ ਸੱਤਾ 'ਚ ਨਹੀਂ ਹੁੰਦੇ, ਆ ਇੱਕ ਸਾਲ ਰਹਿ ਗਿਆ, ਉਹ ਤੋਂ ਬਾਅਦ ਫਿਰ ਆਪਣਾ ਦੇਖਣ ਜੀ ਇਹਦਾ ਹਰਸੇ ਵੇਲੇ 'ਚ ਮਾਈਨਿੰਗ ਕਰਕੇ ਨੁਕਸਾਨ ਹੋਇਆ। ਆਹ ਹੀ ਚਾਰ ਮਹੀਨੇ ਆ, ਜਿਹੜੇ ਪੰਜ ਛੇ ਮਹੀਨੇ ਆ, ਮੈਂ ਤਾਂ ਇਹ ਲੋਕਾਂ ਨੂੰ ਕਹਿਣਾ ਵੀ ਹੁਣ ਇਹ ਨਾ ਚਾਰ ਪੰਜ ਮਹੀਨੇ ਡਾਂਗਾ ਮੋਢੇ ਤੇ ਰੱਖ ਕੇ ਕੱਢ ਲਓ, ਉਹਦੇ ਬਾਅਦ ਹੀ ਨਹੀਂ ਆਪੇ ਆ ਜਾਣਾ ਵੀ ਹਾਂ ਵਾਕਈ ਨੁਕਸਾਨ ਹੋ ਰਿਹਾ ਸੀਗਾ। ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਕਿ ਇਕੱਲੇ ਪੱਥਰ ਨਾ ਦੇਖੀ ਜਾਓ ਵੀ ਪੱਥਰ ਚੱਕ ਆਇਓ, ਆਹ ਕਰਦੀ ਆ, ਆਹ ਕਰਦੀ ਹੈ। ਸਾਡੀ ਹੋਰ ਸਮੱਸਿਆ ਬਹੁਤ ਹੈ। ਦੇਖੋ, ਆ ਸਾਡਾ ਇਹ ਸੜਕ ਬਣਾਈ ਸੀ, ਇਹਦੇ ਨਾਲ ਐਨ ਬਿਲਕੁਲ ਜਿਹੜਾ ਸਮਾਨ ਹੈ ਨੁਕਸਾਨ ਕੀਤਾ ਹੋਇਆ, ਡੰਗਾ ਲੱਗਣ ਵਾਲਾ ਹੈ। ਕਿੰਨੀਆਂ ਜ਼ਮੀਨਾਂ ਸਾਡੀਆਂ ਬਰਬਾਦ ਹੋ ਗਈਆਂ, ਉਹ ਨਹੀਂ ਕਿਸੇ ਨੂੰ ਦਿਖ ਰਿਹਾ। ਸਾਡਾ ਸਭ ਤੋਂ ਵੱਡੀ ਚੀਜ਼ ਹੈ ਵੀ ਚਾਰ ਸਾਲ ਤੋਂ ਸਾਡੇ ਪਿੰਡ ਦੇ ਵਿੱਚ ਹਜੇ ਤੱਕ ਵੀ ਦੋ ਪੋਸਟਾਂ, ਦੋਨਾਂ ਚੋਂ ਇੱਕ ਦੋ ਹੀ ਖਾਲੀ, ਔਰ ਬੇਲਾ ਰਾਮਗੜ੍ਹ ਸਕੂਲ ਹੈ ਉਹ ਖਾਲੀ, ਨੌ ਸਕੂਲ ਅੱਜ ਖਾਲੀ ਹੈ, ਟੀਚਰਲੈਸ ਹੈ। ਮੈਂ ਬੇਨਤੀ ਕਰਦਾ ਇਹਨਾਂ ਚੀਜ਼ਾਂ ਵੱਲ ਧਿਆਨ ਦਿਓ, ਸਾਨੂੰ ਬਰਬਾਦ ਕਰਨ ਤੇ ਧਿਆਨ ਨਾ ਦਿਓ। ਕਿ ਸਾਰਾ ਮੁੱਦਾ ਅੱਜ ਤਿੰਨ ਸਾਲ ਹੋ ਗਏ, ਅਸੀਂ ਬਾਈ ਤਰੀਕ ਨੂੰ ਮੈਂ ਇਹ ਤੁਹਾਡੀ ਵੀਡੀਓ ਰਸਤਾ ਹੈ ਆਪਾਂ ਪ੍ਰਸ਼ਾਸਨ ਨੂੰ ਕਿਹਾ, ਹੋਰ ਉਹਨਾਂ ਨੂੰ ਵੀ ਬੇਨਤੀ ਕਰਦੇ ਜਿੰਨਾ ਵੀ ਸਾਡੇ ਇਲਾਕੇ ਦੇ ਲੋਕ ਆ, ਜਿਹੜੇ ਇਨਸਾਫ ਪਸੰਦ ਲੋਕ ਆ, ਕਿ ਬਾਈ ਤਰੀਕ ਨੂੰ ਆਪਾਂ ਪੁਲ ਦੀ ਬਰਸੀ ਮਨਾਣੀ, ਐਲਗਰਾਂ ਪੁਲ ਦੇ ਉੱਤੇ ਪਹੁੰਚੋ। ਕਿਉਂਕਿ ਅੱਜ ਅਸੀਂ ਪਰਸੋਂ ਚੌਥ ਦਾ ਐਲਾਨ ਕੀਤਾ ਸੀ ਤੇ ਜਦ ਹੀ ਲੱਗ ਪਿਆ ਸੋਲਾਂ ਕਰੋੜ ਆ ਗਿਆ, ਸੋਲਾਂ ਕਰੋੜ ਆ ਗਿਆ, ਵੀ ਆਣਾ ਤੇ ਲਾਣਾ ਕਦ ਹੈ? ਇਹ ਜਿਹੜਾ ਸੋਲਾਂ ਕਰੋੜ ਹੈ, ਇਹ ਮੈਂ ਗਰੰਟੀ ਕਰਦਾ ਵੀ ਰੋਪੜ ਜ਼ਿਲ੍ਹੇ ਦੀ ਬੈੱਡ ਟੀ ਦਾ ਇੱਕ ਦਾ ਜਿਹੜਾ ਟੈਕਸ ਹੈ ਨਾ ਗਵਰਨਮੈਂਟ ਨੂੰ ਜਾ ਰਿਹਾ, ਇੱਕ ਬੈੱਡ ਟੀ ਦੇ ਕੱਲੀ ਚਾਹ ਤੋਂ, ਇੱਕ ਬੁਰਸ਼ ਕਰਨ ਤੋਂ ਲੈ ਕੇ ਚਾਹ ਤੱਕ, ਉਹ ਸੋਲਾਂ ਕਰੋੜ ਬਣ ਜਾਣਾ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਹਨਾਂ ਚੀਜ਼ਾਂ ਵੱਲ ਧਿਆਨ ਦਿਓ, ਸਾਨੂੰ ਬਰਬਾਦ ਕਰਨ ਦੇ ਧਿਆਨ ਨਾ ਦਿਓ। ਡੀਸਿਲਟਿੰਗ ਪਹਿਲਿਆਂ ਨੇ ਬਹੁਤ ਕੱਢੀ ਤੇ ਲੋਕਾਂ ਨੇ ਉਹਨਾਂ ਦੀ ਕੱਢਤੀ। ਅੱਜ ਸਮਾਂ ਇਹ ਆ ਗਿਆ ਵੀ ਜੇ ਤੁਸੀਂ ਹੁਣ ਫਿਰ ਨਾ ਹਟੇ ਤਾਂ ਹੋ ਸਕਦਾ ਆਉਣ ਵਾਲੇ ਡੇਢ ਸਾਲ ਨੂੰ ਤੁਹਾਡੀ ਵੀ ਡੀਸਿਲਟਿੰਗ ਕੱਢ ਦੇਵੇ ਲੋਕ। ਇਹ ਧਿਆਨ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।